ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀ P D F A ਮੇਲੇ ਜਗਰਾਉਂ ਤੇ। ਅਠਾਰਵਾਂ ਇਹ ਮੇਲਾ ਦੋਸਤੋ ਇਸ ਵਾਰ ਅੱਠ ਫਰਵਰੀ ਤੋਂ ਲੈ ਕੇ ਦਸ ਫਰਵਰੀ ਦੋ ਹਜ਼ਾਰ ਪੱਚੀ ਤੱਕ ਲੱਗ ਰਿਹਾ। ਇਸ ਮੇਲੇ ਦੇ ਵਿੱਚ ਤੁਸੀਂ ਹਰ ਤਰ੍ਹਾਂ ਦੀ ਨਵੀਂ ਮਸ਼ੀਨਰੀ, ਨਵੀਂ ਤਕਨੀਕ ਇਸ ਮੇਲੇ ਦੇ ਵਿੱਚ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪਸ਼ੂਆਂ ਦੀ ਗੱਲ ਕਰੀਏ ਤਾਂ ਪੂਰੀ ਇੰਡੀਆ ਦੇ ਵਿੱਚੋਂ ਟੌਪ ਕੁਆਲਿਟੀ ਦੇ ਪਸ਼ੂ ਤੁਸੀਂ ਇਸ ਮੇਲੇ ਦੇ ਵਿੱਚ ਦੇਖ ਸਕਦੇ ਹੋ। ਟੌਪ ਕੁਆਲਿਟੀ ਦੀਆਂ ਅੱਸੀ ਤੋਂ ਨੱਬੇ ਲੀਟਰ ਇੱਕ ਦਿਨ ਦੇ ਵਿੱਚ ਦੁੱਧ ਦੇਣ ਵਾਲੀਆਂ ਐਚ ਐਫ ਗਾਵਾਂ, ਜਰਸੀ ਗਾਵਾਂ ਤੇ ਇਸ ਤੋਂ ਇਲਾਵਾ ਮੱਝਾਂ ਦੀ ਗੱਲ ਕਰੀਏ ਤਾਂ ਮੁਰਾ, ਨੀਲੀ ਰਾਵੀ ਦੇ ਵਿੱਚ ਟੌਪ ਕੁਆਲਿਟੀ ਦੀਆਂ ਜਿਹੜੀਆਂ ਮੱਝਾਂ, ਝੋਟੀਆਂ ਤੁਸੀਂ ਦੋਸਤੋ ਇਸ ਮੇਲੇ ਦੇ ਵਿੱਚ ਦੇਖ ਸਕਦੇ ਹੋ। ਤੇ ਆਓ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਇਸ ਮੇਲੇ ਦੇ ਰੰਗ। ਉਹ ਦੋਸਤੋ ਤੁਹਾਨੂੰ ਦਿਖਾਉਣੇ ਆ ਪਹਿਲਾਂ ਮਿੰਨੀ ਕੋਹਲੂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਨਿੱਕੀ ਜਿਹੀ ਮਸ਼ੀਨ ਹੈ ਤੇ ਸਰ੍ਹੋਂ ਦਾ ਤੇਲ ਇਸ ਦੇ ਰਾਹੀਂ ਕੱਢਿਆ ਜਾ ਰਿਹਾ ਹੈ। ਇਹ ਦੇਖ ਸਕਦੇ ਹੋ ਖਲ ਹੈ ਜਿਹੜੀ ਉਹ ਨਿਕਲ ਰਹੀ ਹੈ। ਇੱਕ ਵਾਰ ਦੇ ਵਿੱਚ ਹੀ ਦੋਸਤੋ ਇਹ ਸਾਰਾ ਤੇਲ ਹੈ ਜਿਹੜਾ ਕੱਢ ਦਿੰਦੀ ਹੈ। ਦੇਖ ਸਕਦੇ ਹੋ ਬਹੁਤ ਹੀ ਵਧੀਆ ਪਾਊਡਰ ਹੈ ਜਿਹੜਾ ਖਲ ਦਾ ਬਣ ਰਿਹਾ ਹੈ। ਤਾਂ ਨਿੱਕੀ ਜਿਹੀ ਦੋਸਤੋ ਇਹ ਮਸ਼ੀਨ ਹੈ, ਦੇਖ ਸਕਦੇ ਹੋ ਸਰ੍ਹੋਂ ਦਾ ਤੇਲ ਹੈ ਜਿਹੜਾ ਨਿਕਲ ਰਿਹਾ। ਇਸ ਮਸ਼ੀਨ ਦੇ ਨਾਲ ਦੋਸਤੋ ਤੁਸੀਂ ਕਈ ਤਰ੍ਹਾਂ ਦੇ ਤੇਲ ਕੱਢ ਸਕਦੇ ਹੋ, ਜਿਵੇਂ ਦੇਖ ਸਕਦੇ ਹੋ ਮੂੰਗਫਲੀ, ਤਿਲ, ਸੂਰਜਮੁਖੀ, ਸਰਸੋਂ, ਬਦਾਮ, ਅਖਰੋਟ ਅਤੇ ਹੋਰ ਵੀ ਕਈ ਤਰ੍ਹਾਂ ਦੇ ਤੇਲ ਦੋਸਤੋ ਇਸ ਦੇ ਨਾਲ ਤੁਸੀਂ ਕੱਢ ਸਕਦੇ ਹੋ। ਤੇ ਆਓ ਆਪਾਂ ਹੋਰ ਜਾਣਕਾਰੀ ਲੈਂਦੇ ਹਾਂ।
ਕਾਹਦਾ ਕਾਹਦਾ ਕੱਢਦੀ ਤੇਲ ਇਹ?
ਸਰ੍ਹੋਂ ਦਾ ਹੋ ਗਿਆ ਜੀ, ਮੂੰਗਫਲੀ ਦਾ ਹੋ ਗਿਆ, ਬਦਾਮ ਦਾ ਹੋ ਗਿਆ, ਅਖਰੋਟ ਦਾ ਹੋ ਗਿਆ, ਮਤਲਬ ਜਿਹੜੀ ਚੀਜ਼ ਚੋਂ ਤੇਲ ਨਿਕਲਦਾ, ਤਿਲਾਂ ਦਾ, ਸਾਰੇ ਕਾਸੇ ਦਾ ਤੇਲ ਕੱਢ ਦਿੰਦੀ ਆ।
ਅੱਛਾ ਜੀ।
ਖਲ ਵੀ ਬਣਾ ਦਿੰਦੀ ਆ। ਦੇਖ ਲਓ, ਜ਼ੀਰੋ ਮਤਲਬ ਜ਼ੀਰੋ ਪਰਸੈਂਟ ਇਹਦੇ ਵਿੱਚ ਤੇਲ ਛੱਡਦੇ, ਕੁਝ ਵੀ ਨਹੀਂ ਹੈਗਾ ਗਾ, ਪੂਰਾ ਪਾਊਡਰ।
ਕਿੰਨਾ ਕੱਢ ਦਿੰਦੀ ਹੈ ਤੇਲ ਇਹ, ਕਿੰਨੇ ਚਿਰ ਚ?
ਇੱਕ ਘੰਟੇ ਦੇ ਵਿੱਚ ਤਿੰਨ ਕਿੱਲੋ ਸਰ੍ਹੋਂ ਕੱਢ ਦਿੰਦੀ ਹੈ ਜੀ।
ਠੀਕ। ਕਿੰਨੇ ਦੀ?
ਕੋਈ ਵੀ ਚੀਜ਼ ਹੋਵੇ, ਸਰ੍ਹੋਂ ਹੋਵੇ, ਬਦਾਮ ਹੋਵੇ, ਕੁਝ ਵੀ, ਮੂੰਗਫਲੀ ਹੋਵੇ, ਤਿੰਨ ਕਿੱਲੋ ਕੱਢ ਦਿੰਦੀ ਹੈ ਜੀ। ਪੰਜ ਸੌ ਵਾਟ ਦੀ ਮੋਟਰ ਹੈ ਇਹਦੇ ਵਿੱਚ ਅਤੇ ਇੱਕ ਯੂਨਿਟ ਲਊਗੀ ਇੱਕ ਘੰਟੇ 'ਚ। ਦਸ ਕੁ ਰੁਪਏ ਦੇ ਵਿੱਚ ਇੱਕ ਤਿੰਨ ਕਿੱਲੋ ਸਰ੍ਹੋਂ ਦਾ ਤੇਲ ਨਿਕਲ ਆਉਣਾ।
ਕੀ ਰੇਟ ਹੈ ਇਹਦਾ?
ਰੇਟ ਇਹਦਾ ਜੀ ਉੱਨੀ ਹਜ਼ਾਰ।
ਦੋਸਤੋ ਉੱਨੀ ਹਜ਼ਾਰ ਰੁਪਏ ਦੀ ਇਹ ਮਸ਼ੀਨ ਹੈ, ਛੋਟੀ ਜਿਹੀ ਮਸ਼ੀਨ ਹੈ, ਜਿਸ ਦੇ ਨਾਲ ਤੁਸੀਂ ਕਈ ਤਰ੍ਹਾਂ ਦੇ ਤੇਲ ਹੈ ਜਿਹੜੇ ਕੱਢ ਸਕਦੇ ਹੋ। ਜਿਹੜੇ ਕਿਸਾਨ ਭਰਾ ਸਰ੍ਹੋਂ ਦੀ ਖੇਤੀ ਕਰਦੇ ਆ ਤਾਂ ਖੁਦ ਵੀ ਆਪਣਾ ਜਿਹੜਾ ਤੇਲ ਕੱਢ ਕੇ ਸੇਲ ਕਰ ਸਕਦੇ ਆ। ਇਹ ਅੱਗੇ ਦੋਸਤੋ ਤੁਸੀਂ ਗੋਹਾ ਸੁੱਟਣ ਵਾਲੀਆਂ ਰੇਹੜੀਆਂ ਦੇਖ ਸਕਦੇ ਹੋ, ਵੱਖੋ ਵੱਖਰੇ ਸਾਈਜ਼ ਦੀਆਂ ਲਿਫਟ ਵਾਲੀਆਂ ਇਹ ਰੇਹੜੀਆਂ। ਤਾਂ ਇਹ ਤੁਸੀਂ ਦੇਖ ਸਕਦੇ ਹੋ ਚਾਰ ਹਜ਼ਾਰ ਰੁਪਏ ਇੱਕ ਰੇਹੜੀ ਦੀ ਕੀਮਤ ਰੱਖੀ ਹੋਈ ਹੈ। ਤਾਂ ਲਿਫਟ ਦੇ ਨਾਲ ਆਪਾਂ ਦੇਖੋ ਬੜੀ ਆਸਾਨੀ ਨਾਲ ਇਹਨਾਂ ਨੂੰ ਖਾਲੀ ਵੀ ਕਰ ਸਕਦੇ ਹਾਂ ਅਤੇ ਇਹ ਵੀ ਬਹੁਤ ਵਧੀਆ ਚੀਜ਼ ਹੈ। ਅਗਰ ਆਪਾਂ ਪੰਜ ਸੱਤ ਪਸ਼ੂਆਂ ਦਾ ਗੋਹਾ ਘਰ ਦੇ ਨੇੜੇ ਸੁੱਟਣਾ ਤਾਂ ਬੜੀ ਆਸਾਨੀ ਦੇ ਨਾਲ ਆਪਾਂ ਇਹਨਾਂ ਦੇ ਨਾਲ ਸੁੱਟ ਸਕਦੇ ਹਾਂ। ਸੋ ਇਹ ਵੱਖੋ ਵੱਖਰੇ ਸਾਈਜ਼ ਦੇ ਵਿੱਚ ਇਹਨਾਂ ਦੇ ਵੱਲੋਂ ਤਿਆਰ ਕੀਤੀਆਂ ਹੋਈਆਂ। ਤਾਂ ਅੱਗੇ ਦੋਸਤੋ ਇਹਨਾਂ ਦੇ ਵੱਲੋਂ ਇੱਕ ਗੋਹਾ ਇਕੱਠਾ ਕਰਨ ਵਾਲਾ ਕਰਾਹਾ ਵੀ ਤਿਆਰ ਕੀਤਾ ਗਿਆ, ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਫਰਸ਼ ਦੇ ਉੱਪਰ ਜਿਹੜਾ ਗੋਹਾ ਬੜੀ ਆਸਾਨੀ ਦੇ ਨਾਲ ਇਕੱਠਾ ਕਰ ਸਕਦੇ ਹਾਂ। ਇਹ ਵੀ ਬਹੁਤ ਵਧੀਆ ਚੀਜ਼ ਹੈ ਦੋਸਤੋ, ਦੇਖ ਸਕਦੇ ਹੋ। ਤਾਂ ਇਸ ਤਰ੍ਹਾਂ ਦੇ ਦੋਸਤੋ ਡੈਰੀ ਨਾਲ ਜੁੜੇ ਹੋਏ ਹਰ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋ ਚਾਰਾ ਕੱਟਣ ਵਾਲੇ ਵੱਖੋ ਵੱਖਰੇ ਕਟਰ ਹੈ, ਤਾਂ ਉਹ ਵੀ ਇੱਥੇ ਤੁਸੀਂ ਦੇਖ ਸਕਦੇ ਹੋ।
ਵੱਖੋ ਵੱਖਰੀ ਤਰ੍ਹਾਂ ਦੇ ਕਟਰ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਅੱਗੇ ਦੋਸਤੋ ਤੁਸੀਂ ਮਲਟੀ ਕ੍ਰੌਪ ਕਟਰ ਦੇਖ ਸਕਦੇ ਹੋ, ਟਰੈਕਟਰ ਦੇ ਅੱਗੇ ਇਹ ਫਿੱਟ ਹੋ ਜਾਂਦਾ ਤੇ ਕਈ ਤਰ੍ਹਾਂ ਦੀਆਂ ਫਸਲਾਂ ਦੀ ਕਟਾਈ ਆਪਾਂ ਇਹਦੇ ਨਾਲ ਕਰ ਸਕਦੇ ਹਾਂ। ਇਹ ਦੋਸਤੋ ਤੁਸੀਂ ਮੋਟਰਸਾਈਕਲ ਦੀ ਸ਼ਕਲ ਦੇ ਵਿੱਚ ਇੱਕ ਮਿੰਨੀ ਟਰੈਕਟਰ ਦੇਖ ਸਕਦੇ ਹੋ। ਦੇਖਣ ਦੇ ਵਿੱਚ ਤੁਹਾਨੂੰ ਇਹ ਮੋਟਰਸਾਈਕਲ ਇੱਕ ਆਮ ਜਿਹਾ ਨਜ਼ਰ ਆਉਂਦਾ ਹੋਣਾ, ਪਰ ਇਹਦੇ ਵਿੱਚ ਪਿੱਛੇ ਤੁਸੀਂ ਦੇਖ ਸਕਦੇ ਹੋ ਕਾਫੀ ਇੰਜਨ ਜਿਹੜਾ ਵੱਡਾ ਲੱਗਿਆ ਹੋਇਆ ਤੇ ਨਾਲ ਇਹਦੇ ਆਪਾਂ ਕਈ ਤਰ੍ਹਾਂ ਦੇ ਇੰਪਲੀਮੈਂਟ ਜੁਆਇੰਟ ਕਰ ਸਕਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਰੋਟਾਵੇਟਰ ਟਾਈਪ ਦਾ ਇੰਪਲੀਮੈਂਟ ਇਹਦੇ ਨਾਲ ਜੁਆਇੰਟ ਕੀਤਾ ਹੋਇਆ ਤੇ ਖਾਸ ਕਰਕੇ ਬਾਗਬਾਨ ਤੇ ਸਬਜ਼ੀਆਂ ਦੀ ਖੇਤੀ ਕਰਨ ਵਾਲੇ ਕਿਸਾਨਾਂ ਦੇ ਲਈ ਇਹ ਤਿਆਰ ਕੀਤਾ ਗਿਆ। ਦੋਸਤੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਸ਼ੂਆਂ ਦੇ ਮੁਕਾਬਲੇ। ਤਾਂ ਇੱਥੇ ਦੋਸਤੋ ਐਚ ਐਫ ਗਾਵਾਂ ਦੇ ਨਸਲ ਮੁਕਾਬਲੇ ਚੱਲ ਰਹੇ ਆ। ਦੇਖ ਸਕਦੇ ਹੋ ਬਹੁਤ ਸੋਹਣੀਆਂ ਸੋਹਣੀਆਂ ਗਾਵਾਂ ਇੱਥੇ ਪਹੁੰਚੀਆਂ ਹੋਈਆਂ ਤੇ ਕੰਪੀਟੀਸ਼ਨ ਚੱਲ ਰਿਹਾ।
ਹਾਂ, ਬਿਲਕੁਲ ਬਿਲਕੁਲ ਸਹੀ, ਨਾਲੇ ਪਤਾ ਚੈੱਕ ਹੁੰਦਾ, ਨਾਲੇ ਗਾਂ ਚੈੱਕ ਹੁੰਦੀ। ਚਲੋ ਬਈ, ਦੇਖ ਵੀ ਦੇਖ ਮੁੰਡਿਆ, ਸਿੱਧੀ ਤੋਰ ਆੜ ਮੂਹਰੇ ਇਹਦੇ ਮੜਾਇਆ ਤੂੰ।
ਸਾਰੇ ਪਾਰਟਿਸਪੈਂਟਸ ਧਿਆਨ ਦਿਓ ਜੀ। ਇੰਨਾ ਹੁਣ ਵੀਹਾਂ ਦੇ ਵਿੱਚੋਂ ਆਪਾਂ ਦਸ ਜਾਨਵਰ ਸਿਲੈਕਟ ਕਰਨੇ ਆ।
ਤੋਰੋ ਵੀ ਹਲਕੇ ਹਲਕੇ ਤੋਰੋ।
ਰਿੰਗ ਦੇ ਸੈਂਟਰ ਦੇ ਵਿੱਚ ਉਹਨਾਂ ਨੂੰ ਡ- ਜੱਜ ਸਾਹਿਬ ਵਿਖੇ ਮਾਰਕ ਕਰਨਗੇ ਕਿ ਤੁਸੀਂ ਅੰਦਰ ਲਿਆਓ ਆਪਦੇ ਜਾਨਵਰ ਨੂੰ। ਪੂਰਾ ਚੰਗੀ ਤਰ੍ਹਾਂ ਤੋਰੋ ਜੀ।
ਚਲੋ ਬਈ, ਹਲਕੇ ਹਲਕੇ ਤੋਰੋ ਵੀ, ਹਲਕੇ ਹਲਕਾ ਤੋਰੋ ਵੀ, ਰੋਕ ਕੇ ਰੋਕ ਕੇ ਨਾ
ਟਾਈਮ ਹੀ ਨੀ ਲਾਇਆ ਨਾ ਉਹ ਗਾਂ ਨੇ ਟਾਈਮ ਹੀ ਨੀ ਲਾਇਆ।
ਬੋਲੇ ਬਿਨਾਂ ਡਿੰਗ ਨਹੀਂ ਪੱਟਣ ਦਊਗਾ। ਚੱਲ ਵੀ ਚੱਲ ਕਾਕਾ ਤੋਰ। ਲਓ ਵੀ, ਬਹੁਤ ਸ਼ਾਨਦਾਰ, ਬਹੁਤ ਵਧੀਆ ਗੇੜਾ ਲਾਓ ਵੀ। ਬਿਲਕੁਲ ਨਿਗਾਹ ਜੱਜ ਸਾਹਿਬਾਨ ਦੀ ਉਸ ਕੰਮ ਤੇ। ਚਲੋ ਵੀ, ਮਾੜੇ ਜਿਹੇ ਵੀ ਠੀਕ ਲੈਣਗੇ, ਚੱਲਣ ਦੇ ਵੀ। ਕੀ ਬਾਤ ਹੈ, ਚੱਲ ਵੀ।
ਪੂਰਾ ਹੋ ਚੁੱਕਿਆ ਤੇ ਜੱਜ ਹੁਣ ਜਾਨਵਰਾਂ ਉੱਪਰ ਟੈਪ ਕਰਨਗੇ, ਕਲੈਪ ਕਰਨਗੇ ਜਿਹੜੇ ਜਾਨਵਰਾਂ ਨੇ ਬਾਹਰ ਜਾਣਾ ਵਾ। ਠੀਕ ਹੈ ਜੀ, ਮਾੜਾ ਗੇਟ ਖਾਲੀ ਕਰ ਦਿਓ ਬਾਈ ਜੀ ਪਲੀਜ਼।
ਜੱਜ ਸਾਹਿਬਾਨ ਵੀ ਗਾਈਆਂ ਇਹਨਾਂ ਦੇ ਖਲੋ ਕੇ ਸੈਲਫੀਆਂ ਲੈ ਰਹੇ ਆ ਤੇ ਆਪਣੇ ਦੇਸ਼ ਜਾ ਕੇ ਉੱਥੇ ਵੀ ਇਹ।
ਨੰਬਰ ਪੁਆਇੰਟ ਬਹੁਤ ਹੁੰਦੇ ਨੇ। ਕਿਸੇ ਦਾ ਅਡਰ ਬਹੁਤ ਚੰਗਾ, ਫਰੇਮ ਬਹੁਤ ਚੰਗੀ ਹੈ, ਪਰ ਜਿਹੜੀ ਮਿਲਕ ਵੇਨ ਹੈ ਉਹ ਪਤਲੀ ਹੈ, ਇੰਨੇ ਦਾ ਫਰਕ ਪੈ ਜਾਂਦਾ। ਕਿਸੇ ਦੀ ਪਿਛਲੀ ਲੱਤ ਹੈ ਜਿਹੜੀ, ਉਹਦੇ 'ਚ ਭੋਰਾ ਕਰਵ ਜ਼ਰੂਰ ਹੋਣਾ ਚਾਹੀਦਾ, ਬਾਹਲੀ ਸਿੱਧੀ ਖੜਵੀਂ ਲੱਤ ਨੂੰ। ਗੇੜਾ ਲਾਓ ਵੀ ਇੱਕ ਵਾਰ ਹਲਕਾ ਹਲਕਾ ਸਾਰੇ, ਫੇਰ ਫੇਰ ਇੱਕ ਵਾਰ। ਜੀ ਇਹ ਇਹ ਪੰਜਾਬ ਦੀਆਂ, ਇੰਡੀਆ ਦੀਆਂ ਦਸ ਸੁਪਰ ਗਾਵਾਂ।
ਹਾਂ।
ਕਿਸਾਨ ਵੀਰੋ, ਆਪਣੀ ਸੋਚ ਦੇ ਘੋੜੇ ਭਜਾ ਲਓ, ਜੱਜਮੈਂਟ ਕਰੋ ਕਿ ਕਿਹੜੀਆਂ ਦਸਾਂ ਦੇ ਵਿੱਚੋਂ ਹੁਣ ਪਹਿਲੇ ਪੰਜਾਂ ਤੇ ਆਉਣਗੀਆਂ, ਉਹ ਤੁਹਾਡੀ ਵੀ ਨਿਗਾਹ ਪਾਰਖੂ ਹੋਣੀ ਚਾਹੀਦੀ ਆ।
ਕਿ ਕਿਹੜੇ ਜਾਨਵਰ ਪਹਿਲੇ ਪੰਜਾਂ ਦੇ ਵਿੱਚ ਆਉਣੇ।
ਨੇ ਆ ਗੱਬੇ ਵਾਲੇ ਬੰਦੇ ਸਾਈਡ ਤੇ ਹਟੋ ਵੀ ਮਾੜੇ ਜਿਹੇ, ਫੋਟੋਗ੍ਰਾਫਰ ਥੋੜੇ ਜਿਹੇ ਗੱਬੇ ਕੰਮ ਚੱਲਣਾ, ਮਾੜੇ ਸਾਈਡਾਂ ਤੇ ਹੋ। ਦੋ ਦੋ ਗਾਵਾਂ ਜੱਜ ਸਾਹਿਬਾਨ ਨੇ ਤੋਰਨੀਆਂ ਬਰੋਬਰ, ਜਿਹੜੀਆਂ ਉਹ ਕਹਿਣਗੇ ਉਹ ਦੋਨੇ ਬਰੋਬਰ ਤੁਰਨਗੀਆਂ, ਉਹ ਉਹਨਾਂ ਨੂੰ ਵਾਚ ਕਰਨਗੇ। ਇਵੇਂ ਚੱਲਣਾ ਕੰਮ, ਦੋ ਦੋ ਗਾਵਾਂ ਜੀ। ਰੋਕ ਵੀ ਰੋਕ,
ਅੰਦਰ ਲੈ ਕੇ ਆਉਣ ਨੂੰ ਕਹਿਣਗੇ, ਉਹਨਾਂ ਨੂੰ ਰਿੰਗ ਦੇ ਸੈਂਟਰ ਵਿੱਚ ਲਿਆਇਓ। ਉਹਨਾਂ ਗਾਈਆਂ ਨੂੰ ਬਰਾਬਰ ਤੋਰਨਾ ਵਾ ਤੁਸੀਂ।
ਨੰਬਰ ਬੋਲਿਓ ਬਈ, ਟੈਗ ਨੰਬਰ ਬੋਲੀ ਜਾਓ ਨਾਲ ਨਾਲ।
ਉਹਨਾਂ ਨੂੰ ਪੁਆਇੰਟ ਕਰਨਗੇ ਜੱਜ ਸਾਹਿਬ, ਆਪ ਹੀ ਆਪ ਹੀ ਸੱਦਣਗੇ।
ਲਓ ਬਈ,
ਆ ਪਹਿਲੇ ਨੰਬਰ ਤੇ ਜਾ, ਆ ਪਹਿਲੇ ਨੰਬਰ ਕੁਰੂਕਸ਼ੇਤਰ ਆ, ਪਹਿਲੇ ਨੰਬਰ ਤੇ ਬਣੀ।
ਮੈਨੂੰ ਐਂ ਲੱਗਦਾ ਵੀ ਜੱਜ ਸਾਹਿਬਾਨ ਦਾ ਕਹਿਣਾ ਕਿ ਸਾਨੂੰ ਬਹੁਤ ਚੰਗਾ ਲੱਗਦਾ ਕਿ ਲੋਕਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਵੀ ਇਹ ਸ਼ੋਅ ਦੇਖਣ ਦੇ ਲਈ ਇੰਨਾ ਇੰਟਰਸਟ, ਸ਼ੋਅ ਦੁਨੀਆ 'ਚ ਹੁੰਦਾ ਇੰਨਾ ਇੰਨੇ ਦੇਖਣ ਨੂੰ ਪਿਆਰ ਦਿੰਦੇ, ਸਤਿਕਾਰ ਦਿੰਦੇ।
ਬਚਾ ਕੇ ਥੱਲੇ ਹੋ ਜਾ।
ਤੇ ਸੋ ਇਹ ਵੀ ਇੱਕ ਕਮਾਲ ਹੈ, ਕਿਉਂਕਿ ਮੇਲਾ ਆਪਣੇ ਭਾਈਚਾਰੇ ਦਾ, ਕਿਸੇ ਦਾ ਕੋਈ ਪਰਸਨਲ ਮੇਲਾ ਨਹੀਂ ਹੈ। ਸਾਰੇ ਫਾਰਮਰ ਹੈ, ਕਰਾਉਣੇ ਵਾਲੇ ਵੀ, ਕਰਨੇ ਵਾਲੇ ਵੀ, ਕੰਪੀਟੀਸ਼ਨ ਲੜਨ ਵਾਲੇ ਵੀ। ਕਮੀਆਂ ਪੇਸ਼ੀਆਂ ਮੈਂ ਫੇਰ ਕਹਿੰਦਾ,
ਹੂੰ ਪਬਜੀ ਹੈ ਆਹੋ।
ਇਹ ਫੋਟੋ ਵਾਲੇ ਦੀ ਬਹੁਤ ਲੰਬੀ ਲਾਈਨ ਹੋ ਗਈ, ਇੰਨੇ ਆਪਣੇ ਬੰਦੇ।
ਬਹੁਤ ਬਹੁਤ ਚਲੀ ਗਿਆ ਪੇਪਰ ਗੱਲ ਯਾਰ।
ਧਿਆਨ ਨਾਲ ਬਈ, ਬਾਜੀ ਸਿਰੇ ਤੇ ਗਈ ਹੋਈ ਹੈ। ਇਹ ਠੀਕ ਹੈ ਵੀ ਤੁਸੀਂ ਦਸਾਂ ਚ ਆ ਗਏ, ਮਾਨੇ ਬੰਦੇ ਦਾ ਰੱਜਦਾ। ਹੁਣ ਪਹਿਲੀ ਦੂਜੇ ਦੀ ਰੇਸ 'ਚ ਪਏ ਮੈਂ ਤੁਸੀਂ ਗਾਂ ਨੂੰ ਆਏ ਤੁਰੋ, ਕੋਈ ਪਾਸਾ ਦਿਖਾਉਣ ਤੋਂ ਨਾ ਰਹਿ ਜਾਵੇ। ਮੈਂ ਦੱਸ ਕੇ ਹਟਿਆ ਕਿ ਚਾਰੇ ਪਾਸੇ ਨੰਬਰ ਲੱਗੇ ਹੋਏ ਨੇ ਗਾਂ ਦੇ, ਹੇਠਾਂ ਉੱਪਰ ਸਾਰੇ ਜਗ੍ਹਾ ਨੰਬਰ ਲੱਗੇ ਹੋਏ, ਇਹ ਦਿਖਾਉਣੇ ਤੁਸੀਂ ਐ, ਨੋਟ ਜੱਜ ਸਾਹਿਬਾਨ ਨੇ ਕਰਨੇ ਆ, ਕਿਉਂਕਿ ਇਹਦੇ ਨਾਲ ਪੇਸ਼ ਕਰੋ ਗਾਂ ਨੂੰ। ਪਿਛਲੇ ਲੱਤਾਂ ਦਾ ਸਾਈਜ਼।
ਪਬਜੀ ਵੇਖ ਕਾਹਦੀ
ਉਹ ਜੀ ਠੀਕ ਹੈ ਗੱਲ ਸਿਰੇ ਦੀ ਹੋ ਜੀ। ਲਓ ਬਈ, ਦੇਖੋ ਕਿਹਦੇ ਪੈਂਦਾ, ਦੇਖੋ ਕਿਹਦੇ ਪੈਂਦਾ, ਦੇਖੋ ਸਾਈਡ ਤੇ ਹੋ ਜਾਓ ਬਈ, ਕਿਹਦੇ ਤੇ ਪੈਂਦਾ ਤੀਜਾ ਨੰਬਰ ਬਈ, ਤੀਜਾ ਨੰਬਰ, ਤੀਜਾ ਨੰਬਰ, ਤੀਜਾ। ਤਾੜੀਆਂ ਮਾਰ ਦਿਓ ਬਈ। ਬੜੇ ਦੋਨੋਂ ਮਾੜਾ ਜਿਹਾ ਲਵਾ ਲਓ, ਜ਼ਰੂਰੀ ਹੈ ਇੰਜੈਕਸ਼ਨ ਲਵਾ ਲਓ ਬਈ। ਇੱਕ ਮਿੰਟ ਇੰਜੈਕਸ਼ਨ ਲਾ ਲਓ, ਮਾੜਾ ਸਾਫ਼ ਕਰੋ ਗਾਂ ਦਾ ਮੂੰਹ ਬਈ। ਪਹਿਲੇ ਦੋਆਂ ਦੇ ਵਿੱਚ ਖੜੀ ਹੈ ਗਾਂ ਬਈ। ਸਾਈਡ ਤੇ ਹੋ ਬਈ, ਸਾਈਡ ਤੇ ਤੁਰਦੇ ਫਿਰਦੇ ਰਹੋ। ਪਹਿਲੇ ਦੂਜੇ ਦਾ ਕੇਸ ਆ ਗਿਆ ਬਈ। ਆਰਾਮ ਨਾਲ ਲਾਈਨ ਕਾਕਾ, ਆਰਾਮ ਨਾਲ, ਆਰਾਮ ਨਾਲ। ਲੱਗ ਗਿਆ ਬਈ, ਧਿਆਨ ਰੱਖਣਾ। ਸੋ ਪਹਿਲੇ ਦੂਜੇ ਦਾ ਕੇਸ ਰਹਿ ਗਿਆ ਵੀ, ਪਹਿਲੇ ਦੂਜੇ ਦਾ। ਲਾਲ ਰੰਗ ਦਾ ਕੱਪੜਾ ਬਈ। ਹੈਲੋ, ਆ ਸਾਊਂਡ ਵਾਲਾ ਤੇਰਾ ਮਾਈਕ ਬਈ। ਲਓ ਬਈ,
Hello hello,
ਪਹਿਲਾਂ ਹੀ ਕਹਿੰਦੇ ਇੱਕ ਗੇੜਾ ਹੋਰ ਲਵਾ ਦਿਓ। ਮਾ ਇਹ ਸਵਾਦ ਨਹੀਂ ਪੂਰਾ ਹੋਣਾ, ਹੁਣ ਬੰਦਿਆਂ ਦੀ ਜਾਨ ਨਿਕਲੀ ਪਈ ਹੈ। ਪਹਿਲਾ ਪਹਿਲਾ ਪੀਲਾ ਦੂਜੇ ਤੇ, ਪਹਿਲੇ ਤੇ ਲਾਲ। ਕੀ ਬਾਤ ਹੈ ਬਈ,
ਰੈਡੀ ਜੀ? Yes sir.
ਛਾ ਗਏ ਦੋਨੇ ਬੰਦੇ ਬਈ। ਆਓ ਬਈ, ਮਾਰੋ ਤਾੜੀਆਂ ਇੱਕ ਵਾਰ ਬਈ, ਪਹਿਲੇ ਦੇ ਲਈ, ਪਹਿਲੇ ਦੇ ਲਈ, ਪਹਿਲੇ ਦੇ ਲਈ, ਪਹਿਲੇ ਦੇ ਲਈ, ਪਹਿਲਾ ਪਹਿਲਾ ਪਹਿਲਾ, ਫਸਟ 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 ਹੈ ਬਈ। ਆਓ ਇੱਕ ਵਾਰ ਫੇਰ ਮਾਰ ਦਿਓ ਤਾੜੀਆਂ ਇੱਕ ਵਾਰ ਫੇਰ। ਕੀ ਬਾਤ ਹੈ, ਕਮਾਲ ਹੋ ਗਈ ਬਈ, ਕਮਾਲ। ਪਤਾ ਨਹੀਂ ਕਿਹਦੇ ਤੇ, ਮੇਰੇ ਤੇ, ਮੇਰੇ ਤੇ ਬਈ। ਆਇਓ ਰੱਬਾ, ਬਹੁਤ ਜ਼ੋਰ ਲੱਗ ਗਿਆ ਬਈ। ਲਓ ਵੀ ਫਸਟ ਚੱਕ, Ajit dairy farm, Ajit dairy farm Nawanshahr first ਤੇ second K S dairy farm ਕਦੋਂ। ਮਾਰ ਦਿਓ ਤਾੜੀਆਂ ਸੈਕੰਡ ਦੇ ਲਈ ਵੀ ਇੱਕ ਵਾਰ ਕੱਢ ਕੇ ਤਾੜੀਆਂ। ਕਦੋਂ ਕੇ ਐਸ ਡੇਅਰੀ ਫਾਰਮ ਕਦੋਂ second, first Ajit dairy farm Nawanshahr. ਲਓ ਵੀ ਲੁੱਟਿਆ ਮੇਲਾ ਮਿੱਤਰੋ ਤੁਸੀਂ ਪੂਰਾ, ਬਹੁਤ ਟੌਪ ਦੀ ਗਾਂ ਹੈ।
ਲਓ ਜੀ ਦੋਸਤੋ, ਇਹ ਗਾਂ ਦੂਸਰੇ ਨੰਬਰ ਤੇ ਆਈ ਹੈ। ਤੁਸੀਂ ਦੇਖ ਸਕਦੇ ਹੋ ਗਾਂ ਦੀ ਕੁਆਲਿਟੀ ਬਹੁਤ ਸੋਹਣੀ ਗਾਂ, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਅਡਰ ਹੈ ਗਾਂ ਦਾ।
ਕਿਸੇ ਮੇਰੇ ਵੀਰ ਭਗਵੰਤ ਸਿੰਘ ਦਾ ਪਰਸ ਡਿੱਗਿਆ ਤਾਂ ਨਹੀਂ ਹੈ, ਕੱਢ ਲਿਆ।
ਸੋ ਇਹ ਦੋਸਤੋ ਦੂਸਰੇ ਨੰਬਰ ਦੇ ਉੱਪਰ ਗਾਂ ਆਈ ਹੈ, ਪੂਰੀ ਟੌਪ ਕੁਆਲਿਟੀ ਦੀ ਗਾਂ।
ਉਹ ਕਹਿੰਦਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੈਸੇ ਵੀ ਸੋਹਣੇ ਆ, ਜਦੋਂ ਆ ਸੀਟੀਆਂ ਵੱਜਦੀਆਂ ਤਾਂ ਪਰਸ ਵੀ ਚੋਰੀ ਹੁੰਦਾ ਵਿੱਚੋਂ।
ਤੇ ਆਓ ਹੁਣ ਆਪਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਗਾਂ ਦਿਖਾਉਣੇ ਆ। ਤਾਂ ਇਹ ਦੇਖ ਸਕਦੇ ਹੋ ਦੋਸਤੋ, ਹਰ ਪੱਖ ਤੋਂ ਬਾਕਮਾਲ ਗਾਂ ਹੈ। ਤੁਸੀਂ ਦੇਖ ਸਕਦੇ ਹੋ ਵਾਕਈ ਇੰਟਰਨੈਸ਼ਨਲ ਲੈਵਲ ਦੀ ਇਹ ਗਾਂ ਤੁਸੀਂ ਦੇਖ ਸਕਦੇ ਹੋ।
ਸੋ ਜੇਕਰ ਕਿਸੇ ਵੀਰ ਨੂੰ ਪਰਸ ਮਿਲਦਾ ਤਾਂ ਮੇਰੇ ਕੋਲ ਪਹੁੰਚਦਾ ਕਰੇ ਜ਼ਰੂਰ ਜੀ, ਬਹੁਤ ਜ਼ਰੂਰੀ।
ਬਹੁਤ ਸੋਹਣੀ ਗਾਂ ਜੋ ਕਿ ਪਹਿਲੇ ਨੰਬਰ ਦੇ ਉੱਪਰ ਆਈ ਆ।
ਕਾਫੀ ਦਾ ਵੀਰ ਕਹਿੰਦਾ ਮੈਂ ਧੰਨਵਾਦ ਕਰੂੰਗਾ ਬਹੁਤ, ਪਰਸ ਜੀ ਜੇ ਮਿਲ ਗਿਆ ਜ਼ਰੂਰ ਪੈਸੇ ਕੱਢ ਕੇ ਕਿਤੇ ਸਿੱਟ ਹੀ ਦਿਓ ਕਹਿੰਦਾ।
ਸੋ ਵਾਕਈ ਬਹੁਤ ਟੌਪ ਕੁਆਲਿਟੀ ਦੇ ਐਨੀਮਲ ਇੱਥੇ ਪਹੁੰਚੇ ਹੋਏ ਸੀ, ਤਾਂ ਉਹਨਾਂ ਦੇ ਵਿੱਚੋਂ ਇਹ ਪਹਿਲੇ ਨੰਬਰ ਦੇ ਉੱਪਰ ਇਹ ਗਾਂ ਆਈ ਆ।
ਲਓ ਬਈ, ਅਜੀਤ ਡੇਅਰੀ ਫਾਰਮ ਵਾਲਿਆਂ ਦਾ ਫਸਟ ਨੰਬਰ ਹੈ ਬਈ, ਫਸਟ ਨਵਾਂ ਸ਼ਹਿਰ Ajit dairy farm, second K S dairy farm ਕਦੋਂ। ਚੁਆਈ ਵਾਲਿਆਂ ਨੂੰ ਬੇਨਤੀ ਹੈ ਕਿ ਆਪਣੇ ਪਸ਼ੂ ਅੰਦਰ ਲੈ ਕੇ ਆਓ ਜੀ ਰਿੰਗ ਦੇ ਵਿੱਚ। ਜਿਹੜੀ ਫਸਟ ਗਾਂ ਆਈ ਹੈ, ਫਸਟ ਮੱਝ, ਚਾਹੇ ਕਿਸੇ ਵੀ ਕੈਟਾਗਰੀ ਦੇ ਜਿੰਨੇ ਵੀ ਐਨੀਮਲ ਹੈ ਸਾਰੇ ਲੈ ਕੇ ਆਓ ਜੀ, ਬਾਕੀ ਰਿੰਗ ਖਾਲੀ ਕਰੋ। ਦਰਸ਼- ਦਰਸ਼ਕਾਂ ਨੂੰ ਮੇਰੀ ਬੇਨਤੀ ਹੈ, ਅਸੀਂ ਤੁਹਾਨੂੰ ਚੁਹੱਤਰ ਕਿਲੋ ਵਾਲੀ ਗਾਂ ਵੀ ਦਿਖਾਉਣੀ ਹੈ।